ਮੇਰੀ ਚਾਹ ਪੀਣੀ ਬੰਦ ਕਰ ਦੇਣੀ ਸਾਰਿਆਂ ਨੇ।
ਅੱਗੇ ਆ ਜਾਓ ਮਾੜਾ ਜਿਹਾ, ਕਹਿੰਦੇ ਸਪਾਰਸ ਆਈ ਹੈ ਜੀ।
ਅੱਛਾ, ਏਦਾਂ ਵੀ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ। ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਹੈ। ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ। ਜਿਸ ਥਾਂ ਤੇ ਹੋਵੇਂ ਤੂੰ, ਸਾਨੂੰ ਉਹ ਹਰ ਥਾਂ ਪਸੰਦ ਹੈ। ਜਿਸ ਰਾਹ ਤੋਂ ਵੀ ਗੁਜ਼ਰੀ ਹੈ, ਸਾਨੂੰ ਉਹ ਹਰ ਰਾਹ ਪਸੰਦ ਹੈ। ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਤੇਰੇ ਨਾਲ ਮੁਹੱਬਤ ਹੈ, ਤੂੰ ਸਾਨੂੰ ਤਾਂ ਪਸੰਦ ਹੈ।
ਸੋ ਇੱਕ ਵਾਰੀ ਦੀਪ ਬਾਈ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ।
ਦੀਪ ਕਹਿੰਦਾ ਕਹਿੰਦਾ ਬਾਹਮਣਾਂ ਦੀ ਨਹੀਂ ਜੱਟ ਦੀ ਯਾਰੀ ਯਾਰ ਕਿਹਾ ਸੀ ਨਾ ਮਾਹੀ ਆ। ਦੀਪ ਨੂੰ ਦੱਸ ਕੇ ਬਾਹਮਣ ਯਾਰੀ ਨਿਭਾ ਕੇ ਪਾਕਿਸਤਾਨ ਦੀਆਂ ਜੜ੍ਹਾਂ 'ਚ ਪਹੁੰਚਿਆ ਇੱਥੇ ਵਿਆਹ, ਪਤੰਦਰਾਂ ਨੇ ਇੰਨੀ ਦੂਰ ਰੱਖਿਆ। ਸੋ ਸੋ ਬਹੁਤ ਬਹੁਤ ਮੁਬਾਰਕਾਂ ਹੋਣ ਸੋ ਜੋੜੀ ਨੂੰ, ਰੱਬ ਹਮੇਸ਼ਾ ਇਹਦੇ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਗੁੰਤਾਜ ਕਿੱਥੇ ਬੈਠਾ? ਆ ਜਾ, ਤੇਰਾ ਵੀ ਕਰਾ ਦਾਂ ਅਗਲੀ ਵਾਰੀ, ਆ ਜਾ ਰੁੱਸਣਾ, ਆ ਜਾ, ਆ ਜਾ।
ਹਾਏ, ਪਹਿਲਾਂ ਨਾਲੋਂ ਬਿਜ਼ੀ ਬਿਜ਼ੀ ਲਾਈਫ ਵਾਲਾ ਹੋ ਗਿਆ। ਦੀਪ ਸਿਆਂ ਹੋਣ ਮੁਬਾਰਕਾਂ, ਤੂੰ ਵਾਈਫ ਵਾਲਾ ਹੋ ਗਿਆ। ਹਾਏ, ਪਹਿਲਾਂ ਨਾਲੋਂ ਬਿਜ਼ੀ ਬਿਜ਼ੀ ਲਾਈਫ ਵਾਲਾ ਹੋ ਗਿਆ। ਦੀਪ ਹੋਣ ਮੁਬਾਰਕਾਂ, ਤੂੰ ਵਾਈਫ ਵਾਲਾ ਹੋ ਗਿਆ। ਬਾਹਰ ਅੰਦਰ ਨਹੀਂ ਜਾਣ ਤੈਨੂੰ ਦੇਣਾ, ਪਰ ਆਪਣੇ ਫੀਲਡ 'ਚ ਤਾਂ ਜਾਣਾ ਹੀ ਪੈਂਦਾ। ਕਿਆ ਗੁਲਾਬ ਹੈ? ਬਾਕੀ ਇੱਕ ਗੱਲ ਹੋਰ ਦੱਸਦਾ, ਜਿਹੜੇ ਬੰਦੇ ਦਾ ਵਿਆਹ ਨਾ ਹੋਵੇ ਨਾ, ਦੋ ਤਿੰਨ ਗਾਣੇ ਸੀਵਨ ਮਤਲਬ ਟੀਮ ਸੈਵਨ ਵਾਲਾ ਕਰੋ, ਚੌਥੇ ਗਾਣੇ 'ਚ ਵਿਆਹ ਆ। ਪਤਾ ਨਹੀਂ ਕਿੰਨੇ ਕਲਾਕਾਰ ਵਿਆਹਣੇ ਪੰਮੇ ਨੇ।
ਹਾਏ, ਬਾਹਰ ਅੰਦਰ ਨਹੀਂ ਜਾਣ ਤੈਨੂੰ ਦੇਣਾ, ਉਹ ਚੰਗਾ ਸਮਾਂ ਲੰਘਿਆ ਗਿਆ।
ਲੱਭਵਾ ਦੀ ਭੰਗੜਾ ਫਿਰ।
ਹਾਏ, ਯਾਰਾਂ ਦੇ ਗਰੁੱਪ ਵਿੱਚੋਂ ਬੱਲੀਏ ਨੀ ਇੱਕ ਹੋਰ ਚੱਕਿਆ ਗਿਆ। ਆ ਯਾਰਾਂ ਦੇ ਗਰੁੱਪ ਵਿੱਚੋਂ ਬੱਲੀਏ ਨੀ ਇੱਕ ਹੋਰ ਚੱਕਿਆ ਗਿਆ। ਆ ਯਾਰਾਂ ਦੇ ਗਰੁੱਪ ਵਿੱਚੋਂ ਬੱਲੀਏ ਨੀ ਇੱਕ ਹੋਰ ਚੱਕਿਆ ਗਿਆ।
Hi, I'm Naman. I.